ਵਜੇ ਦੇ ਕਰੀਬ ਜਿਹੜੀ ਲੇਡੀਜ਼ ਜਨਾਨਾ ਜੇਲ੍ਹ ਜਿਹਨੂੰ ਕਹਿੰਦੇ ਆਪਾਂ, ਉਹਦੀ ਦੀਵਾਰ ਦੇ ਨਾਲ ਕੋਈ ਅਣਪਛਾਤੇ ਆ ਜਿਹੜੇ ਲੋਕਾਂ ਵੱਲੋਂ ਫੈਂਕੇ ਸੁੱਟੇ ਗਏ ਸੀ ਅੰਦਰ, ਜਿਹਦੇ 'ਚ ਇਹਨਾਂ ਨੂੰ ਚਾਰ ਬਰਾਊਨ ਕਲਰ ਦੇ ਰੋਲ ਜਿਹੜੇ ਲਪੇਟੇ ਹੋਏ ਮਿਲੇ ਸੀਗੇ। ਜਦੋਂ ਉਹਨਾਂ ਨੂੰ ਜਿਨ੍ਹਾਂ ਨੇ ਦੋ ਲੇਡੀ ਕਾਂਸਟੇਬਲ ਸੀਗੀਆਂ ਨੇ, ਕਮਲਜੀਤ ਕੌਰ ਤੇ ਬੇਅੰਤ ਕੌਰ, ਜਿਹੜੀਆਂ ਜੇਲ੍ਹ ਵਾਰਡਨ ਸੀ, ਇਹਨਾਂ ਨੇ ਜਦੋਂ ਚੈੱਕ ਕਰਕੇ ਜਾ ਕੇ ਡਿਪਟੀ ਸੁਪਰਡੈਂਟ ਸਾਹਿਬ ਕੋਲੇ ਪੇਸ਼ ਕੀਤੇ ਉਹ ਫੈਂਕੇ, ਤਾਂ ਉਹਨੂੰ ਖੋਲ੍ਹਣ ਦੇ ਵਿੱਚ ਉਹਨਾਂ ਤੋਂ ਤਕਰੀਬਨ ਤਿੰਨ ਟੱਚ ਫੋਨ ਤੇ ਪੰਜ ਕੀਪੈਡ ਵਾਲੇ ਫੋਨ, ਟੋਟਲ 8 ਜਿਹੜੇ ਆ ਮੋਬਾਈਲ ਫੋਨ ਬਰਾਮਦ ਹੋਏ ਉਹਨਾਂ ਚੋਂ, ਤੇ ਕਰੀਬ ਅਡਾਪਟਰ ਦੋ ਤੇ ਡਾਟਾ ਕੇਬਲਾਂ ਛੇ ਜਿਹੜੀਆਂ ਉੱਥੋਂ ਬਰਾਮਦ ਹੋਈਆਂ। ਇਸ ਤੋਂ ਇਲਾਵਾ ਉਹਦੇ ਵਿੱਚ ਜਿਹੜਾ ਦੂਜੇ ਨੂੰ ਜਦੋਂ ਖੋਲ੍ਹਿਆ ਤਾਂ ਉਹਦੇ ਜਰਦੇ ਦੀਆਂ 31 ਪੁੜੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਤੇ ਇੱਕ ਸਿਗਰਟ ਦੀ ਡੱਬੀ ਵੀ ਜਿਹੜੀ ਆ ਉੱਥੋਂ ਮਿਲੀ ਆ। ਸੋ ਇਹ ਚਾਰ ਅਲੱਗ-ਅਲੱਗ ਪੈਕਟਾਂ ਦੇ ਵਿੱਚ ਇਹਨਾਂ ਲਪੇਟੇ ਹੋਏ ਸੀਗੇ, ਤੇ ਜਿਹਦੇ ਤੇ ਸਾਨੂੰ ਅਨੂ ਮਲਿਕ ਜੀ ਜਿਹੜੇ ਡਿਪਟੀ ਸੁਪਰਡੈਂਟ, ਉਹਨਾਂ ਨੇ ਕੰਪਲੇਂਟ ਭੇਜੀ ਹੈ, ਅਸੀਂ FIR register ਕੀਤੀ ਹੈ, ਉਹਦੀ ਅੱਗੇ ਤਫਤੀਸ਼ ਕਰ ਰਹੇ ਹਾਂ।
ਇਹ ਕਿਵੇਂ ਜਾਂਦੇ ਨੇ ਉੱਥੋਂ ਦੀ ਜਿਹੜੇ ਅੰਦਰ ਜਿਹੜੇ ਕਹਿ ਰਹੇ ਨੇ ਫੈਂਕਾ?
ਇਹ ਹੁਣ ਅੱਗੇ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ ਜੀ। ਜੋ ਉਹਨਾਂ ਦੇ ਦੱਸਣ ਮੁਤਾਬਕ ਤਾਂ ਵੀ ਕਿਸੇ ਅਣਪਛਾਤੇ ਬੰਦੇ ਨੇ ਦੀਵਾਰ ਦੇ ਉੱਪਰੋਂ ਦੀ ਫੈਂਕੇ ਆ, ਵੀ ਉਹ ਜਦੋਂ ਇਹ ਗਸ਼ਤ ਕਰ ਰਹੇ ਸੀ ਉਹਨਾਂ ਨੂੰ ਮਿਲੇ।
ਇਹ ਫਿਰ ਜਿਹੜੇ ਮੋਬਾਈਲ ਨੇ ਜੀ, ਇਹਦੀ ਵੈਰੀਫਿਕੇਸ਼ਨ ਵੀ ਹੋਊਗੀ, ਜਿਵੇਂ ਕਿੱਥੋਂ ਆਏ?
IM ਵਗੈਰਾ।
ਹਾਂ, ਜਿਹੜਾ ਇਹਨਾਂ ਨੇ ਫਸਟ ਇਨਫੋਰਮੇਸ਼ਨ ਦੇ ਵਿੱਚ ਲਿਖਿਆ ਵੀ IMEI number ਜਿਹੜੇ ਸਕ੍ਰੈਚ ਕੀਤੇ ਹੋਏ ਸੀਗੇ। ਬਾਕੀ ਹੁਣ ਉੱਥੋਂ ਜੇਲ੍ਹ ਦੇ ਉੱਤੋਂ ਜਿਹੜਾ ਇਹਨਾਂ ਨੇ ਸੀਲ ਕੀਤਾ, ਉਹ ਸਾਰਾ ਲੈ ਕੇ ਅਸੀਂ ਸਾਈਬਰ ਸੈੱਲ ਨੂੰ ਭੇਜਾਂਗੇ। ਉੱਥੋਂ ਸਾਈਬਰ ਤੋਂ ਜਿਹੜੀ ਰਿਪੋਰਟ ਆਊਗੀ, ਉਹਦੇ 'ਚ ਕਲੀਅਰ ਪਊਗਾ ਵੀ ਇਹ ਕਿੱਥੋਂ ਖਰੀਦ ਕੀਤੇ ਗਏ ਫੋਨ ਜਾਂ ਕਿੱਥੋਂ ਅੱਗੇ ਉਹ ਚੱਲੇ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾਵੇਗੀ?
ਫਰਦਰ ਅਸੀਂ ਫਿਲਹਾਲ ਤਾਂ ਮੋਬਾਈਲ ਉਹਨਾਂ ਤੋਂ ਆਪਣੇ ਕਬਜ਼ੇ 'ਚ ਲੈ ਕੇ ਅਸੀਂ ਜਿਹੜੇ ਸਾਡੀ ਸੈਂਟਰਲ ਲੈਬ ਆ ਫੋਰੈਂਸਿਕ ਦੀ, ਉੱਥੇ ਭੇਜ ਰਹੇ ਹਾਂ, ਕਿਉਂਕਿ ਜੇ IMEI number ਹੁੰਦੇ ਤਾਂ ਡਿਟੇਲ ਕਢਵਾ ਕੇ ਉਹਦੇ 'ਚ ਪਤਾ ਲੱਗ ਜਾਂਦਾ ਵੀ ਉਹਦੇ 'ਚ ਕੋਈ ਸਿਮ ਪਹਿਲਾਂ ਪਿਆ ਜਾਂ ਨਹੀਂ। ਤੇ ਹੁਣ ਜਿਹੜਾ ਜਦੋਂ ਸਾਈਬਰ ਤੋਂ ਚੈੱਕ ਹੋਊਗਾ ਵੀ ਇਹ ਕਿੱਥੋਂ ਬਣਿਆ ਫੋਨ ਜਾਂ ਕਿੱਥੋਂ ਇਸ਼ੂ ਹੋਇਆ, ਉਹਦੇ ਤੋਂ ਅੱਗੇ ਫਿਰ ਗੱਲ ਚੱਲੂਗੀ।
ਪਹਿਲਾਂ ਵੀ ਇਸ ਤਰ੍ਹਾਂ ਦੀ ਜਿਹੜੀ ਹੈਗਾ ਵਾਰਦਾਤਾਂ ਹੋਈਆਂ ਨੇ?
ਫੈਂਕੇ ਬਾਰੇ ਪਹਿਲਾਂ ਵੀ ਸਾਨੂੰ ਕੰਪਲੇਂਟਸ ਆਉਂਦੀਆਂ ਨੇ ਤੇ ਉਹਦੇ ਤੇ ਇਨਵੈਸਟੀਗੇਸ਼ਨ ਕਰੀਦੀ ਹੈ, ਕੁਝ ਟਰੇਸ ਵੀ ਹੋ ਜਾਂਦੇ ਆ, ਕੁਝ ਅਨਟਰੇਸ ਵੀ।